ਮਸੀਹ ਵਿੱਚ ਪਿਆਰੇ ਭਰਾਵੋ ਅਤੇ ਭੈਣੋ, ਅੱਜ ਅਸੀਂ ਪਵਿੱਤਰ ਸਲੀਬ ਦੀ ਉੱਚਤਾ ਦਾ ਤਿਉਹਾਰ ਗੰਭੀਰਤਾ ਅਤੇ ਖੁਸ਼ੀ ਨਾਲ ਮਨਾਉਂਦੇ ਹਾਂ। ਅਸੀਂ ਸਲੀਬ ਨੂੰ ਸਿਰਫ਼ ਦੁੱਖਾਂ ਦੇ ਸਾਧਨ ਵਜੋਂ ਨਹੀਂ, ਸਗੋਂ ਜੀਵਨ ਦੇ ਰੁੱਖ ਵਜੋਂ, ਪਰਮਾਤਮਾ ਦੇ ਅਮੁੱਕ ਪਿਆਰ ਦੀ ਨਿਸ਼ਾਨੀ ਵਜੋਂ ਸਤਿਕਾਰਦੇ ਹਾਂ। ਜੋ ਕਦੇ ਸ਼ਰਮ ਅਤੇ ਹਾਰ ਦਾ ਪ੍ਰਤੀਕ ਹੁੰਦਾ ਸੀ, ਉਹ ਸਾਡੀ ਜਿੱਤ, ਸਾਡੀ ਉਮੀਦ ਅਤੇ ਸਦੀਵੀ ਜੀਵਨ ਦੀ ਕੁੰਜੀ ਬਣ ਗਿਆ ਹੈ। ਇਸ ਤਿਉਹਾਰ ਦੀਆਂ ਇਤਿਹਾਸ ਵਿੱਚ ਡੂੰਘੀਆਂ ਜੜ੍ਹਾਂ ਹਨ। 326 ਈਸਵੀ ਵਿੱਚ ਸਮਰਾਟ ਕੌਂਸਟੈਂਟਾਈਨ ਦੀ ਮਾਂ ਸੇਂਟ ਹੇਲੇਨਾ ਨੇ ਯਰੂਸ਼ਲਮ ਦੀ ਯਾਤਰਾ ਕੀਤੀ। ਕਲਵਰੀ ਵਿਖੇ ਖੁਦਾਈ ਵਿੱਚ ਤਿੰਨ ਸਲੀਬਾਂ ਮਿਲੀਆਂ। ਇੱਕ ਬਿਮਾਰ ਔਰਤ ਨੂੰ ਇੱਕ ਨੂੰ ਛੂਹਣ 'ਤੇ ਚੰਗਾ ਕੀਤਾ ਗਿਆ ਅਤੇ ਇਸ ਨੂੰ ਯਿਸੂ ਦੇ ਸੱਚੇ ਸਲੀਬ ਵਜੋਂ ਮਾਨਤਾ ਦਿੱਤੀ ਗਈ। ਇਸ ਤੋਂ ਥੋੜ੍ਹੀ ਦੇਰ ਬਾਅਦ, ਕੌਂਸਟੈਂਟਾਈਨ ਨੇ ਕਲਵਰੀ ਅਤੇ ਪਵਿੱਤਰ ਕਬਰ ਵਿਖੇ ਮਹਾਨ ਚਰਚਾਂ ਨੂੰ ਸਮਰਪਿਤ ਕੀਤਾ ਅਤੇ 14 ਸਤੰਬਰ 335 ਨੂੰ ਸਲੀਬ ਨੂੰ ਜਨਤਕ ਸ਼ਰਧਾ ਲਈ ਉੱਚਾ ਚੁੱਕਿਆ ਗਿਆ। ਹਾਲਾਂਕਿ ਇਸ ਨੂੰ ਬਾਅਦ ਵਿੱਚ 614 ਵਿੱਚ ਫਾਰਸੀਆਂ ਦੁਆਰਾ ਚੋਰੀ ਕਰ ਲਿਆ ਗਿਆ ਸੀ, ਪਰ ਇਸ ਨੂੰ 629 ਵਿੱਚ ਸਮਰਾਟ ਹੀਰਾਕਲੀਅਸ ਦੁਆਰਾ ਜਿੱਤ ਨਾਲ ਯਰੂਸ਼ਲਮ ਵਿੱਚ ਬਹਾਲ ਕਰ ਦਿੱਤਾ ਗਿਆ। ਉਦੋਂ ਤੋਂ, ਪੂਰਬ ਅਤੇ ਪੱਛਮੀ ਈਸਾਈਆਂ ਨੇ ਮੁਕਤੀ ਦੇ ਚਿੰਨ੍ਹ ਵਜੋਂ ਸਲੀਬ ਦਾ ਸਨਮਾਨ ਕੀਤਾ ਹੈ। ਪਰ ਇਤਿਹਾਸ ਤੋਂ ਪਰੇ, ਸਲੀਬ ਪਰਮੇਸ਼ੁਰ ਦੀ ਪਿਆਰ ਦੀ ਸਦੀਵੀ ਯੋਜਨਾ ਹੈ। ਯਿਸੂ ਨੇ ਨਿਕੋਦੇਮਸ ਨੂੰ ਕਿਹਾ, ਮਨੁੱਖ ਦੇ ਪੁੱਤਰ ਨੂੰ ਉੱਚਾ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਜੋ ਕੋਈ ਉਸ ਵਿੱਚ ਵਿਸ਼ਵਾਸ ਕਰਦਾ ਹੈ ਉਸ ਨੂੰ ਸਦੀਵੀ ਜੀਵਨ ਮਿਲੇ। ਜਿਵੇਂ ਮੂਸਾ ਨੇ ਇਜ਼ਰਾਈਲੀਆਂ ਨੂੰ ਚੰਗਾ ਕਰਨ ਲਈ ਮਾਰੂਥਲ ਵਿੱਚ ਕਾਂਸੀ ਦੇ ਸੱਪ ਨੂੰ ਉੱਚਾ ਕੀਤਾ ਸੀ, ਉਸੇ ਤਰ੍ਹਾਂ ਮਸੀਹ ਨੂੰ ਦੁਨੀਆ ਨੂੰ ਚੰਗਾ ਕਰਨ ਲਈ ਸਲੀਬ ਉੱਤੇ ਉੱਚਾ ਕੀਤਾ ਗਿਆ ਹੈ। ਸੇਂਟ ਪੌਲ ਕਹਿੰਦਾ ਹੈ, ਉਸ ਨੇ ਆਪਣੇ ਆਪ ਨੂੰ ਨਿਮਰ ਬਣਾਇਆ, ਮੌਤ ਤੱਕ ਆਗਿਆਕਾਰੀ ਬਣਿਆ, ਸਲੀਬ ਉੱਤੇ ਮੌਤ ਵੀ, ਅਤੇ ਜੋ ਕਮਜ਼ੋਰੀ ਅਤੇ ਹਾਰ ਵਰਗਾ ਦਿਖਾਈ ਦਿੰਦਾ ਸੀ ਉਹ ਪਰਮੇਸ਼ੁਰ ਦੀ ਸਭ ਤੋਂ ਵੱਡੀ ਜਿੱਤ ਬਣ ਗਿਆ। ਉਸ ਨੇ ਸ਼ਕਤੀਆਂ ਨੂੰ ਨਿਹੱਥੇ ਕੀਤਾ ਅਤੇ ਸਲੀਬ ਦੁਆਰਾ ਉਹਨਾਂ ਉੱਤੇ ਜਿੱਤ ਪ੍ਰਾਪਤ ਕੀਤੀ। ਦੁਨੀਆ ਨੇ ਸਲੀਬ ਨੂੰ ਸ਼ਰਮ ਦੇ ਰੂਪ ਵਿੱਚ ਦੇਖਿਆ। ਪਰਮੇਸ਼ੁਰ ਨੇ ਇਸ ਨੂੰ ਮਹਿਮਾ ਵਿੱਚ ਬਦਲ ਦਿੱਤਾ। ਪੋਪ ਫਰਾਂਸਿਸ ਸਾਨੂੰ ਯਾਦ ਦਿਵਾਉਂਦੇ ਹਨ, ਸਲੀਬ ਮਨੁੱਖਜਾਤੀ ਲਈ ਪਰਮੇਸ਼ੁਰ ਦਾ "ਹਾਂ" ਹੈ, ਉਸ ਦੇ ਪਿਆਰ ਦਾ ਸਰਵਉੱਚ ਪ੍ਰਗਟਾਵਾ ਅਤੇ ਉਹ ਸਰੋਤ ਜਿਸ ਤੋਂ ਸਦੀਵੀ ਜੀਵਨ ਵਗਦਾ ਹੈ। ਸਲੀਬ ਪਰਮੇਸ਼ੁਰ ਦੀ ਦਇਆ ਦੀ ਡੂੰਘਾਈ ਅਤੇ ਉਸ ਦੇ ਪਿਆਰ ਦੀ ਮੂਲ ਸ਼ਕਤੀ ਨੂੰ ਪ੍ਰਗਟ ਕਰਦਾ ਹੈ। ਪੋਪ ਪੌਲ ਵੀ ਨੇ ਕਿਹਾ, ਸਲੀਬ ਪਰਮੇਸ਼ੁਰ ਦੀ ਸ਼ਕਤੀ ਹੈ, ਪਰਮੇਸ਼ੁਰ ਦੀ ਬੁੱਧੀ, ਅਤੇ ਸੇਂਟ ਜੌਨ ਪਾਲ ਦੋ ਨੇ ਇਸ ਨੂੰ "ਪਿਆਰ ਦਾ ਸਕੂਲ" ਕਿਹਾ।
ਇੱਕ ਪਿੰਡ ਦੀ ਪਰੇਡ ਵਿੱਚ ਇੱਕ ਆਦਮੀ ਦੀ ਕਹਾਣੀ ਹੈ ਜੋ ਇੱਕ ਭਾਰੀ ਲੱਕੜ ਦਾ ਕਰਾਸ ਲੈ ਕੇ ਜਾ ਰਿਹਾ ਸੀ। ਇੱਕ ਬੱਚੇ ਨੇ ਪੁੱਛਿਆ ਕਿ ਕਿਉਂ? ਮਾਂ ਨੇ ਸਮਝਾਇਆ ਕਿ ਇਹ ਸਾਨੂੰ ਯਾਦ ਦਿਵਾਉਣ ਲਈ ਸੀ ਕਿ ਯਿਸੂ ਸਾਡੇ ਲਈ ਆਪਣਾ ਕਰਾਸ ਲੈ ਕੇ ਜਾ ਰਿਹਾ ਸੀ। ਇੱਕ ਬਿੰਦੂ 'ਤੇ, ਇੱਕ ਛੋਟਾ ਜਿਹਾ ਟੁਕੜਾ ਸਲੀਬ ਤੋਂ ਡਿੱਗ ਪਿਆ, ਅਤੇ ਆਦਮੀ ਨੇ ਇਸ ਨੂੰ ਚੁੱਕਿਆ ਅਤੇ ਇਸ ਨੂੰ ਸੰਭਾਲ ਲਿਆ। ਉਹ ਛੋਟਾ ਜਿਹਾ ਟੁਕੜਾ ਇਸ ਗੱਲ ਦਾ ਪ੍ਰਤੀਕ ਸੀ ਕਿ ਮਸੀਹ ਦਾ ਕਰਾਸ ਹਰ ਬੋਝ ਚੁੱਕਦਾ ਹੈ, ਸਾਡਾ ਵੀ। ਤੁਹਾਡਾ ਕਰਾਸ ਕਿੰਨਾ ਵੀ ਭਾਰੀ ਕਿਉਂ ਨਾ ਲੱਗੇ, ਤੁਸੀਂ ਇਸਨੂੰ ਇਕੱਲੇ ਨਹੀਂ ਚੁੱਕਦੇ। ਮਸੀਹ ਨੇ ਇਸਨੂੰ ਪਹਿਲਾਂ ਚੁੱਕਿਆ ਹੈ। ਸਾਡੇ ਰੋਜ਼ਾਨਾ ਜੀਵਨ ਵਿੱਚ, ਅਸੀਂ ਅਕਸਰ ਇਸ ਸੱਚਾਈ ਦੇ ਗੂੰਜਦੇ ਦੇਖਦੇ ਹਾਂ। ਮੈਨੂੰ ਇੱਕ ਓਵਰਬ੍ਰਿਜ 'ਤੇ ਇੱਕ ਹਾਲੀਆ ਪਲ ਯਾਦ ਹੈ ਜਿੱਥੇ ਮਜ਼ਦੂਰ ਭਾਰੀ ਲੋਹੇ ਅਤੇ ਇਮਾਰਤੀ ਸਮੱਗਰੀ ਨਾਲ ਭਰੀਆਂ ਗੱਡੀਆਂ ਨੂੰ ਧੱਕਣ ਲਈ ਸੰਘਰਸ਼ ਕਰ ਰਹੇ ਸਨ। ਉਹਨਾਂ ਨੂੰ ਅੱਗੇ ਵਧਣਾ ਮੁਸ਼ਕਲ ਲੱਗਿਆ, ਫਿਰ ਵੀ ਦੂਸਰੇ ਸਾਈਕਲ ਸਵਾਰ ਰੁਕ ਗਏ ਅਤੇ ਸਹਾਇਤਾ ਅਤੇ ਏਕਤਾ ਦੀ ਪੇਸ਼ਕਸ਼ ਕਰਦੇ ਹੋਏ ਬੋਝ ਚੁੱਕਣ ਵਿੱਚ ਮਦਦ ਕੀਤੀ। ਨੇੜੇ, ਇੱਕ ਕਾਰ ਡਰਾਈਵਰ ਨੇ ਬੇਸਬਰੀ ਨਾਲ ਆਪਣਾ ਹਾਰਨ ਵਜਾਇਆ, ਬੋਝ ਨੂੰ ਹਲਕਾ ਕਰਨ ਦੀ ਬਜਾਏ ਤਣਾਅ ਵਧਾਇਆ। ਇਹ ਪ੍ਰਭਾਵਸ਼ਾਲੀ ਤਸਵੀਰ ਸਾਨੂੰ ਯਾਦ ਦਿਵਾਉਂਦੀ ਹੈ ਕਿ ਕਰਾਸ ਦੇ ਰਾਹ 'ਤੇ ਜਿਊਣ ਵਿੱਚ ਸਹਿਯੋਗ ਅਤੇ ਹਮਦਰਦੀ ਸ਼ਾਮਲ ਹੈ। ਜਿਵੇਂ ਮਸੀਹ ਨੇ ਸਾਡੇ ਲਈ ਸਲੀਬ ਚੁੱਕੀ, ਸਾਨੂੰ ਇੱਕ ਦੂਜੇ ਦੇ ਬੋਝ ਚੁੱਕਣ ਲਈ ਬੁਲਾਇਆ ਗਿਆ ਹੈ। ਉਹਨਾਂ ਲੋਕਾਂ ਵਾਂਗ ਜਿਨ੍ਹਾਂ ਨੇ ਕਾਮਿਆਂ ਦੀ ਮਦਦ ਕੀਤੀ, ਸਾਨੂੰ ਦਿਆਲਤਾ ਅਤੇ ਉਦਾਰਤਾ ਨਾਲ ਕਦਮ ਰੱਖਣ ਲਈ ਤਿਆਰ ਰਹਿਣਾ ਚਾਹੀਦਾ ਹੈ। ਅਤੇ ਬੇਸਬਰੇ ਡਰਾਈਵਰ ਵਾਂਗ, ਸਾਨੂੰ ਯਾਦ ਦਿਵਾਇਆ ਜਾਂਦਾ ਹੈ ਕਿ ਅਸੀਂ ਸੁਆਰਥ ਅਤੇ ਬੇਸਬਰੀ ਤੋਂ ਬਚੀਏ ਜੋ ਸ਼ਾਂਤੀ ਅਤੇ ਦਾਨ ਵਿੱਚ ਰੁਕਾਵਟ ਪਾਉਂਦੇ ਹਨ। ਇਸੇ ਲਈ ਅਸੀਂ ਸਲੀਬ ਦੀ ਪੂਜਾ ਕਰਦੇ ਹਾਂ, ਦਰਦ ਦੀ ਵਡਿਆਈ ਕਰਨ ਲਈ ਨਹੀਂ, ਸਗੋਂ ਪਿਆਰ ਦੀ ਵਡਿਆਈ ਕਰਨ ਲਈ। ਪਰਮਾਤਮਾ ਨੇ ਦੁਨੀਆ ਨੂੰ ਇੰਨਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਸਲੀਬ ਇਸ ਗੱਲ ਦਾ ਸਬੂਤ ਹੈ ਕਿ ਪਿਆਰ ਨਫ਼ਰਤ ਉੱਤੇ ਜਿੱਤ ਪ੍ਰਾਪਤ ਕਰਦਾ ਹੈ, ਮੌਤ ਉੱਤੇ ਜੀਵਨ। ਹਰ ਪ੍ਰਾਰਥਨਾ ਸਭਾ ਵਿੱਚ ਕਲਵਰੀ ਨੂੰ ਪੇਸ਼ ਕੀਤਾ ਜਾਂਦਾ ਹੈ। ਇਸ ਜਗਵੇਦੀ ਉੱਤੇ, ਸਾਨੂੰ ਸਲੀਬ ਦਾ ਫਲ ਪ੍ਰਾਪਤ ਹੁੰਦਾ ਹੈ, ਮਸੀਹ ਦਾ ਸਰੀਰ ਅਤੇ ਸਾਡੀ ਮੁਕਤੀ ਲਈ ਦਿੱਤਾ ਗਿਆ ਲਹੂ। ਤਾਂ ਅਸੀਂ ਕਿਵੇਂ ਜਵਾਬ ਦਿੰਦੇ ਹਾਂ? ਯਿਸੂ ਸਾਨੂੰ ਦੱਸਦਾ ਹੈ, ਜੇਕਰ ਕੋਈ ਮੇਰੇ ਪਿੱਛੇ ਆਉਣਾ ਚਾਹੁੰਦਾ ਹੈ, ਤਾਂ ਉਹ ਰੋਜ਼ਾਨਾ ਆਪਣਾ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ। ਸਲੀਬ ਸਿਰਫ਼ ਇਤਿਹਾਸ ਦੀ ਇੱਕ ਘਟਨਾ ਨਹੀਂ ਹੈ, ਇਹ ਚੇਲੇਪਣ ਦਾ ਰੋਜ਼ਾਨਾ ਮਾਰਗ ਹੈ। ਜਦੋਂ ਅਸੀਂ ਆਪਣੇ ਦੁੱਖਾਂ ਨੂੰ ਸਵੀਕਾਰ ਕਰਦੇ ਹਾਂ, ਉਹਨਾਂ ਨੂੰ ਮਸੀਹ ਨਾਲ ਜੋੜਦੇ ਹਾਂ, ਅਤੇ ਉਸ ਦੀ ਕਿਰਪਾ ਨੂੰ ਉਹਨਾਂ ਨੂੰ ਬਦਲਣ ਦਿੰਦੇ ਹਾਂ, ਤਾਂ ਉਹ ਪਵਿੱਤਰਤਾ ਅਤੇ ਪਿਆਰ ਦਾ ਸਰੋਤ ਬਣ ਜਾਂਦੇ ਹਨ।
ਜਿਵੇਂ ਅਸੀਂ ਆਪਣੀਆਂ ਸਲੀਬਾਂ ਦਾ ਸਾਹਮਣਾ ਕਰਦੇ ਹਾਂ, ਆਓ ਆਪਾਂ ਆਪਣੇ ਆਲੇ-ਦੁਆਲੇ ਦੇ ਲੋਕਾਂ ਲਈ ਮਦਦਗਾਰ ਸਾਥੀ ਬਣਨਾ, ਬੋਝ ਘਟਾਉਣਾ, ਧੀਰਜ ਦੇਣਾ, ਅਤੇ ਪਿਆਰ ਅਤੇ ਸਹਿਯੋਗ ਦੇ ਕੰਮਾਂ ਦੁਆਰਾ ਖੁਸ਼ਖਬਰੀ ਨੂੰ ਜਿਉਣਾ ਯਾਦ ਰੱਖੀਏ। ਮੈਂ ਤੁਹਾਨੂੰ ਇਸ ਹਫ਼ਤੇ ਇੱਕ ਚੁਣੌਤੀ ਲੈਣ ਲਈ ਸੱਦਾ ਦਿੰਦਾ ਹਾਂ। ਹਰ ਰੋਜ਼, ਹਿੰਮਤ ਅਤੇ ਪਿਆਰ ਨਾਲ ਸੁਚੇਤ ਤੌਰ 'ਤੇ ਆਪਣੀ ਸਲੀਬ ਚੁੱਕੋ। ਪ੍ਰਾਰਥਨਾ ਵਿੱਚ ਸਲੀਬ ਨੂੰ ਦੇਖੋ, ਭਾਵੇਂ ਇੱਕ